ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਜਨਮ ਦਿਹਾੜਾ ਸੰਸਾਰ ਦੇ ਇੱਕੋ ਇੱਕ undefeated ਸਿੱਖ ਮਹਾਰਾਜਾ ਰਣਜੀਤ ਸਿੰਘ ਜੀ। ਸ਼ੇਰ ਏ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਆਪਣੇ ਨਾਨਕੇ ਘਰ ਪਿੰਡ ਬਡਰੁੱਖਾਂ, ਜ਼ਿਲ੍ਹਾ ਸੰਗਰੂਰ ਵਿਖੇ ਹੋਇਆ ਸੀ। ਕਈ ਇਤਿਹਾਸਕਾਰਾਂ ਮੁਤਾਬਕ ਜਨਮ ਸਥਾਨ ਗੁਜਰਾਂਵਾਲਾ ਦੱਸਿਆ ਗਿਆ ਹੈ। ਗੋਤ ਸੰਬੰਧੀ ਵੀ ਇਤਿਹਾਸਕਾਰਾਂ ਦੀ ਰਾਏ ਇੱਕ ਨਹੀਂ ਹੈ। ਕਈ ਇਤਿਹਾਸਕਾਰ ਭੱਟੀ, ਕਈ ਵੜੈਚ ਤੇ ਕਈ ਸਾਹਸੀ ਗੋਤ ਲਿਖਦੇ ਹਨ। ਬੇਸ਼ੱਕ ਗੋਤ ਦੇ ਮਾਮਲੇ ਵਿੱਚ ਇਤਿਹਾਸਕਾਰਾਂ ਦੀ ਰਾਏ ਇੱਕ ਨਹੀਂ ਹੈ, ਪਰ ਹਰੇਕ ਇਤਿਹਾਸਕਾਰ ਨੇ ਸ਼ੇਰ ਏ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਜੱਟ ਜ਼ਰੂਰ ਲਿਖਿਆ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਚਾਰ ਹਜ਼ਾਰ ਸਕੂਲ ਸਨ, ਜਿਨ੍ਹਾਂ ਵਿੱਚ ਗੁਰਮੁਖੀ, ਫਾਰਸੀ, ਸੰਸਕ੍ਰਿਤ ਅਤੇ ਅਰਬੀ ਭਾਸ਼ਾ ਦੇ ਨਾਲ ਗਣਿਤ ਅਤੇ ਵਿਗਿਆਨ ਆਦਿਕ ਸਾਰੇ ਵਿਸ਼ੇ ਪੜ੍ਹਾਏ ਜਾਂਦੇ ਸਨ। ਇਹ ਸਕੂਲ ਗੁਰਦੁਆਰਿਆਂ, ਮਸੀਤਾਂ ਅਤੇ ਮੰਦਰਾਂ ਨਾਲ ਜੁੜੇ ਹੋਏ ਸਨ ਅਤੇ ਹਰ ਧਾਰਮਿਕ ਸਥਾਨ ਲਈ ਸਕੂਲ ਸਥਾਪਿਤ ਕਰਨਾ ਜ਼ਰੂਰੀ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਰਾਜ ਦੇ ਹੋਣਹਾਰ ਬੱਚਿਆਂ ਨੂੰ ਆਪਣੇ ਖਰਚ ਉੱਪਰ ਲੁਧਿਆਣੇ ਦੇ ਅਮਰੀਕਨ ਮਿਸ਼ਨ ਸਕੂਲ ਵਿੱਚ ਪੜ੍ਹਨ ਲਈ ਭੇਜਿਆ। ਆਪ ਦੇ ਰਾਜ ਵਿੱਚ ਵਿੱਦਿਅਕ ਪ੍ਰਣਾਲੀ ਬਹੁਤ ਮਜ਼ਬੂਤ ਸੀ ਅਤੇ ਸਮੂਹ ਵਿੱਦਿਅਕ ਅਦਾਰਿਆਂ ਨੂੰ ਵਿਧੀਬੱਧ ਵਿੱਦਿਆ ਦੇਣ ਦੇ ਯੋਗ ਪ੍ਰਬੰਧ ਸਨ। ਇਸ ਵਿੱਦਿਅਕ ਪ੍ਰਣਾਲੀ ਤਹਿਤ ਆਪ ਜੀ ਦੇ ਰਾਜ ਵਿੱਚ ਪੜ੍ਹਾਈ ਲਈ ਵਿਸ਼ੇਸ਼ ਕਾਇਦੇ ਤਿਆਰ ਕੀਤੇ ਗਏ ਸਨ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਨੂਰ ਸੁਣੀਦਾ ਹੈ। ਇਨ੍ਹਾਂ ਕਾਇਦਿਆਂ ਦਾ ਮੁਕੰਮਲ ਆਧਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੀ। ਇਨ੍ਹਾਂ ਕਾਇਦਿਆਂ ਦੀ ਵਿਸ਼ੇਸ਼ਤਾ ਸੀ ਕਿ ਇਹ ਕਾਇਦੇ ਵਿਦਿਆਰਥੀਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਬਦਾਵਲੀ ਦ੍ਰਿੜ ਕਰਵਾ ਦਿੰਦੇ ਸਨ। ਸਿੱਟੇ ਵਜੋਂ ਵਿਦਿਆਰਥੀਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਿੱਖਿਆਵਾਂ ਸਮਝਣ ਵਿੱਚ ਸਹੂਲਤ ਹੁੰਦੀ ਸੀ। ਇਨ੍ਹਾਂ ਸਿੱਖਿਆਵਾਂ ਨੂੰ ਜੀਵਨ ਵਿੱਚ ਅਪਣਾਉਣ ਨਾਲ ਉਹਨਾਂ ਅੰਦਰ ਦਇਆ, ਨਿਮਰਤਾ, ਅਣਖ, ਕੁਰਬਾਨੀ ਅਤੇ ਬਹਾਦਰੀ ਦੇ ਗੁਣ ਪ੍ਰਬਲ ਹੋ ਜਾਂਦੇ ਸਨ। ਸਿੱਟੇ ਵਜੋਂ ਇਸ ਵਿੱਦਿਅਕ ਪ੍ਰਣਾਲੀ ਰਾਹੀਂ ਪੜ੍ਹੇ ਹੋਏ ਵਿਦਿਆਰਥੀ ਸਚਿਆਰ ਮਨੁੱਖਾਂ ਵਜੋਂ ਪ੍ਰਫੁੱਲਿਤ ਹੋ ਕੇ ਖਾਲਸਾ ਰਾਜ ਦੇ ਥੰਮ੍ਹ ਬਣਦੇ ਸਨ ਅਤੇ ਸਰਬੱਤ ਦੇ ਭਲੇ ਲਈ ਲੰਮੀਆਂ ਪੁਲਾਂਘਾਂ ਪੁੱਟਦੇ ਸਨ। ਅੰਗਰੇਜ਼ ਸਰਕਾਰ ਨੇ ਪੰਜਾਬ ਉੱਤੇ ਕਬਜ਼ੇ ਉਪਰੰਤ ਇਸ ਵਿੱਦਿਅਕ ਪ੍ਰਣਾਲੀ ਨੂੰ ਖਤਮ ਕਰਨ ਲਈ ਵਿਸ਼ੇਸ਼ ਮੁਹਿੰਮ ਆਰੰਭ ਕੀਤੀ। ਉਹਨਾਂ ਨੇ ਅਠਾਰਾਂ ਸੌ ਸਤਵੰਜਾ ਈਸਵੀ ਦੇ ਗਦਰ ਨੂੰ ਬਹਾਨਾ ਬਣਾ ਕੇ ਪੰਜਾਬ ਦੇ ਹਰ ਪਿੰਡ ਦੇ ਹਰ ਘਰ ਦੀ ਤਲਾਸ਼ੀ ਲੈ ਕੇ ਇਹ ਕਾਇਦਾ ਜ਼ਬਤ ਕਰ ਲਿਆ ਅਤੇ ਅੱਗ ਲਾ ਕੇ ਸਾੜ ਦਿੱਤਾ। ਇਸ ਤਰ੍ਹਾਂ ਇਹ ਖਾਲਸਾ ਰਾਜ ਦੀ ਵਿੱਦਿਅਕ ਪ੍ਰਣਾਲੀ ਦਾ ਬਣਾਇਆ ਇਤਿਹਾਸਕ ਕਾਇਦਾ ਫਿਰੰਗੀਆਂ ਨੇ ਸਦਾ ਲਈ ਅਲੋਪ ਕਰ ਦਿੱਤਾ।
ਇਸ ਦਾ ਵੇਰਵਾ ਵੱਖ-ਵੱਖ ਲਿਖਾਰੀਆਂ ਦੀਆਂ ਲਿਖਤਾਂ ਵਿੱਚੋਂ ਮਿਲਦਾ ਹੈ, ਪਰ ਬ੍ਰਿਟਿਸ਼ ਸਰਕਾਰ ਨੇ ਇਸ ਕਾਇਦੇ ਨੂੰ ਸਦਾ ਲਈ ਇਸ ਤਰ੍ਹਾਂ ਖਤਮ ਕੀਤਾ ਕਿ ਅੱਜ ਇਸ ਕਾਇਦੇ ਦੀ ਕੋਈ ਕਾਪੀ ਕਿਸੇ ਲਾਇਬ੍ਰੇਰੀ ਵਿੱਚ ਨਹੀਂ ਮਿਲਦੀ। ਡਾਕਟਰ ਜੀ ਡਬਲਯੂ ਲੈਟਨਰ ਨੇ ਆਪਣੀ ਕਿਤਾਬ History of Indigenous Education in the Punjab Since Annexation and in ਅਠਾਰਾਂ ਸੌ ਬਿਆਸੀ ਵਿੱਚ ਖਾਲਸਾ ਦਰਬਾਰ ਦੀ ਵਿੱਦਿਅਕ ਪ੍ਰਣਾਲੀ ਅਤੇ ਬ੍ਰਿਟਿਸ਼ ਸਰਕਾਰ ਵੱਲੋਂ ਇਸ ਨੂੰ ਖਤਮ ਕਰ ਦੇਣ ਦੀ ਦਰਦਨਾਕ ਗਾਥਾ ਦਾ ਵਿਸਤਾਰਤ ਖੁਲਾਸਾ ਕੀਤਾ ਹੈ। ਮਹਾਰਾਜਾ ਰਣਜੀਤ ਸਿੰਘ ਜੀ ਆਪਣਾ ਬਹੁਤ ਸਾਰਾ ਸਮਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਚਰਨਾਂ ਵਿੱਚ ਬਤੀਤ ਕਰਦੇ ਸਨ। ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਨਾਮ ਨਾਲੋਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੀ ਪ੍ਰਸਿੱਧੀ ਜ਼ਿਆਦਾ ਚਾਹੁੰਦੇ ਸਨ। ਇਸੇ ਕਰਕੇ ਉਹਨਾਂ ਨੇ ਖਾਲਸਾ ਦਰਬਾਰ ਦੇ ਸਿੱਕੇ ਉੱਪਰ ਆਪਣੇ ਨਾਮ ਦੀ ਥਾਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲਿਖਵਾਇਆ, ਜੋ ਕਿ ਨਾਨਕਸ਼ਾਹੀ ਸਿੱਕੇ ਦੇ ਨਾਮ ਨਾਲ ਪ੍ਰਸਿੱਧ ਹੋਇਆ। ਉਹਨਾਂ ਨਾਨਕਸ਼ਾਹੀ ਸਿੱਕਿਆਂ ਉੱਪਰ ਲਿਖਤ ਇਸ ਤਰ੍ਹਾਂ ਸੀ: ਅਕਾਲ ਪੁਰਖ ਜੀ ਸਹਾਇ, ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ, ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਅਕਾਲ ਪੁਰਖ ਜੀ ਦੀ ਕਿਰਪਾ ਸਦਕਾ ਪ੍ਰਾਪਤ ਹੋਈ ਦੇਗ, ਤੇਗ, ਫਤਿਹ ਤੇ ਬੇਰੋਕ ਜਿੱਤ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਿਹਰ ਹੈ। ਆਪ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪ੍ਰਸਿੱਧ ਕਿਲ੍ਹੇ ਦਾ ਨਾਮ ਗੋਬਿੰਦਗੜ੍ਹ ਅਤੇ ਇੱਥੋਂ ਦੇ ਵੱਡੇ ਬਾਗ ਦਾ ਨਾਮ ਸ੍ਰੀ ਗੁਰੂ ਰਾਮਦਾਸ ਜੀ ਦੀ ਯਾਦ ਵਿੱਚ ਰਾਮਬਾਗ ਰੱਖਿਆ। ਆਪ ਜੀ ਕੋਈ ਵੀ ਕੰਮ ਅਤੇ ਮੁਹਿੰਮ ਆਰੰਭ ਕਰਨ ਤੋਂ ਪਹਿਲਾਂ ਅਰਦਾਸਾਂ ਸੋਧ ਕੇ ਜਾਂਦੇ ਸਨ ਅਤੇ ਵਾਪਸ ਆਉਣ ਤੇ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਸਨ। ਆਪ ਜੀ ਨੇ ਬਹੁਤ ਸਾਰੇ ਇਤਿਹਾਸਕ ਗੁਰਦੁਆਰੇ ਸਾਹਿਬਾਨਾਂ ਦੀ ਸੇਵਾ ਕਰਵਾਈ ਅਤੇ ਉਹਨਾਂ ਦੇ ਨਾਂ ਤੇ ਜਗੀਰਾਂ ਲਗਵਾਈਆਂ। ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਸਿੱਖ ਧਰਮ ਨੂੰ ਅਥਾਹ ਪਿਆਰ ਕਰਦੇ ਸਨ, ਉੱਥੇ ਉਹ ਬਾਕੀ ਧਰਮਾਂ ਦਾ ਵੀ ਬਰਾਬਰ ਸਤਿਕਾਰ ਕਰਦੇ ਸਨ। ਆਪ ਜੀ ਨੇ ਮੁਸਲਮਾਨਾਂ ਅਤੇ ਹਿੰਦੂਆਂ ਦੇ ਧਰਮ ਅਸਥਾਨਾਂ ਦੀ ਚੋਖੀ ਮਾਇਕ ਸਹਾਇਤਾ ਕੀਤੀ। ਉਹਨਾਂ ਦੇ ਰਾਜ ਵਿੱਚ ਸਭ ਧਰਮਾਂ ਦੇ ਲੋਕਾਂ ਨੂੰ ਪੂਰੀ ਧਾਰਮਿਕ ਆਜ਼ਾਦੀ ਸੀ। ਕਿਸੇ ਨੂੰ ਵੀ ਕਿਸੇ ਨੂੰ ਵੀ ਕਿਸੇ ਦੇ ਧਰਮ ਵਿੱਚ ਦਖਲ ਦੇਣ ਦੀ ਖੁੱਲ੍ਹ ਨਹੀਂ ਸੀ। ਆਪ ਜੀ ਨੇ ਆਪਣੇ ਜਰਨੈਲਾਂ ਨੂੰ ਹੁਕਮ ਦਿੱਤਾ ਹੋਇਆ ਸੀ ਕਿ ਜਿਨ੍ਹਾਂ ਸ਼ਹਿਰਾਂ ਨੂੰ ਜਿੱਤਿਆ ਜਾਵੇ, ਉੱਥੋਂ ਦੇ ਕਿਸੇ ਵੀ ਧਾਰਮਿਕ ਸਥਾਨ ਜਾਂ ਧਾਰਮਿਕ ਪੁਸਤਕ ਦੀ ਨਰਾਦਰੀ ਨਾ ਕੀਤੀ ਜਾਵੇ, ਲੁੱਟਮਾਰ ਨਾ ਕੀਤੀ ਜਾਵੇ ਅਤੇ ਇਸਤਰੀਆਂ ਦੀ ਬੇਪਤੀ ਨਾ ਕੀਤੀ ਜਾਵੇ। ਮਹਾਰਾਜਾ ਰਣਜੀਤ ਸਿੰਘ ਜੀ ਆਪਣੀ ਪਰਜਾ ਨਾਲ ਬਹੁਤ ਪਿਆਰ ਕਰਦੇ ਸਨ ਅਤੇ ਪਰਜਾ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੀ ਸੀ। ਉਹਨਾਂ ਦੇ ਰਾਜਕਾਲ ਦੌਰਾਨ ਕਿਸੇ ਨੂੰ ਵੀ ਸੰਗੀਨ ਅਪਰਾਧ ਦੇ ਬਿਨਾਂ ਕਦੇ ਵੀ ਭਾਰੀ ਸਜ਼ਾ ਨਹੀਂ ਸੀ ਸੁਣਾਈ। ਕਿਸੇ ਨੂੰ ਵੀ ਫਾਂਸੀ ਦੀ ਸਜ਼ਾ ਜਾਂ ਅਣਮਨੁੱਖੀ ਤਸੀਹੇ ਨਹੀਂ ਸਨ ਦਿੱਤੇ ਗਏ। ਇੱਥੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਜੀ ਉੱਪਰ ਕਾਤਲਾਨਾ ਹਮਲਾ ਕਰਨ ਵਾਲੇ ਵਿਅਕਤੀ ਨੂੰ ਵੀ ਮੌਤ ਦੀ ਸਜ਼ਾ ਨਹੀਂ ਸੀ ਸੁਣਾਈ ਗਈ।
ਉਹਨਾਂ ਦੇ ਰਾਜ ਦੇ ਹਰੇਕ ਬੰਦੇ ਨੂੰ ਖੁੱਲ੍ਹ ਸੀ ਕਿ ਉਹ ਬਿਨਾਂ ਕਿਸੇ ਝਿਜਕ ਦੇ ਆਪਣੇ ਵਿਰੁੱਧ ਹੋਈ ਬੇਇਨਸਾਫੀ ਦੀ ਸ਼ਿਕਾਇਤ ਮਹਾਰਾਜਾ ਪਾਸ ਕਰ ਸਕਦਾ ਸੀ ਅਤੇ ਮਹਾਰਾਜਾ ਆਪ ਪੁੱਛ ਪੜਤਾਲ ਕਰਕੇ ਇਹਨਾਂ ਸ਼ਿਕਾਇਤਾਂ ਦਾ ਤੁਰੰਤ ਨਿਪਟਾਰਾ ਕਰਦੇ ਸਨ। ਸਭ ਤੋਂ ਵੱਧ ਹੈਰਾਨੀ ਵਾਲੀ ਗੱਲ ਇਹ ਸੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਫਕੀਰ ਸੈਯਦ ਨੂਰੁੱਦੀਨ ਅਤੇ ਲਾਹੌਰ ਦੇ ਸਰਦਾਰ ਅਮਰ ਸਿੰਘ ਨੂੰ ਇਹ ਅਧਿਕਾਰ ਦਿੱਤੇ ਹੋਏ ਸਨ ਕਿ ਜੇਕਰ ਉਹਨਾਂ ਦਾ, ਉਹਨਾਂ ਦੇ ਮੰਤਰੀਆਂ ਅਤੇ ਰਾਜਕੁਮਾਰਾਂ ਦਾ ਕੋਈ ਹੁਕਮ ਉਹਨਾਂ ਨੂੰ ਠੀਕ ਨਾ ਜਾਪੇ ਤਾਂ ਉਹ ਉਸ ਹੁਕਮ 'ਤੇ ਰੋਕ ਲਗਾ ਸਕਦੇ ਸਨ। ਇਹ ਰਾਜ ਕਿਸੇ ਇੱਕ ਵਿਅਕਤੀ ਦਾ ਨਹੀਂ, ਸਗੋਂ ਖਾਲਸਾ ਪੰਥ ਦਾ ਰਾਜ ਸੀ। ਮਹਾਰਾਜਾ ਰਣਜੀਤ ਸਿੰਘ ਜੀ ਰਣਜੀਤ ਸਿੰਘ ਜੀ ਦੀ ਖਾਲਸਾ ਫੌਜ ਦੁਨੀਆ ਦੀਆਂ ਉੱਤਮ ਫੌਜਾਂ ਵਿੱਚੋਂ ਇੱਕ ਸੀ। ਹੋਰ ਦੇਸ਼ਾਂ ਜਿਵੇਂ ਕਿ ਇੰਗਲੈਂਡ, ਰੂਸ, ਇਟਲੀ, ਜਰਮਨ, ਫਰਾਂਸ ਅਤੇ ਅਮਰੀਕਾ ਦੇ ਜਰਨੈਲ ਖਾਲਸਾ ਦਰਬਾਰ ਦੀ ਫੌਜ ਵਿੱਚ ਨੌਕਰੀ ਕਰਨਾ ਮਾਣ ਸਮਝਦੇ ਸਨ। ਉਹਨਾਂ ਦੀ ਫੌਜ ਵਿੱਚ commander in chief Sardar Hari Singh Nalwa ji ਦੀ ਅਗਵਾਈ ਵਿੱਚ ਜਾਂਬਾਜ਼ ਜਰਨੈਲਾਂ ਦੀ ਵੱਡੀ ਕਤਾਰ ਸੀ, ਜਿਨ੍ਹਾਂ ਵਿੱਚ ਸ਼ਾਮ ਸਿੰਘ ਅਟਾਰੀ ਵਾਲਾ, ਜਰਨੈਲ ਜ਼ੋਰਾਵਰ ਸਿੰਘ ਅਤੇ ਅਕਾਲੀ ਫੁੱਲ ਸਿੰਘ ਅਕਾਲੀ ਫੂਲਾ ਸਿੰਘ ਵਰਗੇ ਵਫਾਦਾਰ ਅਤੇ ਕੁਰਬਾਨੀ ਕਰਨ ਵਾਲੇ ਜਰਨੈਲਾਂ ਦੇ ਨਾਮ ਪ੍ਰਮੁੱਖ ਸਨ। ਸਿਰਫ ਉੱਨੀ ਸਾਲ ਦੀ ਉਮਰ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਾਹੌਰ ਉੱਤੇ ਕਬਜ਼ਾ ਕਰ ਲਿਆ ਸੀ। ਇਹ ਖਾਲਸਾ ਫੌਜ ਦੀ ਹਿੰਮਤ ਸੀ ਕਿ ਉਹਨਾਂ ਨੇ ਕਸੂਰ, ਮੁਲਤਾਨ, ਕਸ਼ਮੀਰ, ਪਿਸ਼ਾਵਰ, ਹਜ਼ਾਰਾ, ਨੌਸ਼ਹਿਰਾ ਅਤੇ ਲੱਦਾਖ ਉੱਤੇ ਖਾਲਸਾਈ ਨਿਸ਼ਾਨ ਸਾਹਿਬ ਝੁਲਾਇਆ। ਖਾਲਸਾ ਫੌਜ ਦੀ ਧਾਕ ਅਫਗਾਨਿਸਤਾਨ ਦੀਆਂ ਕੰਧਾਂ ਤੱਕ ਪੈਂਦੀ ਸੀ। ਇਸੇ ਕਰਕੇ ਖਾਲਸਾ ਫੌਜ ਦੇ ਹੋਂਦ ਵਿੱਚ ਆਉਣ ਉਪਰੰਤ ਅਫਗਾਨਿਸਤਾਨ ਵੱਲੋਂ ਲੁੱਟ ਖਸੁੱਟ ਲਈ ਭਾਰਤ ਉੱਤੇ ਵਾਰ-ਵਾਰ ਹੁੰਦੇ ਹਮਲੇ ਹਮੇਸ਼ਾ ਲਈ ਬੰਦ ਹੋ ਗਏ ਸਨ। ਦੁਨੀਆ ਉੱਤੇ ਆਪਣਾ ਸਿੱਕਾ ਜਮਾਉਣ ਵਾਲੀ ਬ੍ਰਿਟਿਸ਼ ਹਕੂਮਤ ਨੇ ਸਮੁੱਚੇ ਭਾਰਤ ਨੂੰ ਭਾਰਤ ਦੇਸ਼ ਨੂੰ ਸੌ ਸਾਲ ਪਹਿਲਾਂ ਆਪਣੇ ਕਬਜ਼ੇ ਅਧੀਨ ਕਰ ਲਿਆ ਸੀ, ਪਰ ਪੰਜਾਬ ਦੇਸ਼ ਦੀ ਸਰਹੱਦ ਟੱਪਣ ਤੋਂ ਅੰਗਰੇਜ਼ ਸਰਕਾਰ ਦੀਆਂ ਫੌਜਾਂ ਥਰ-ਥਰ ਕੰਬਦੀਆਂ ਸਨ। ਸਿੱਟੇ ਵਜੋਂ ਉਹਨਾਂ ਨੂੰ ਖਾਲਸਾ ਦਰਬਾਰ ਦੀਆਂ ਖਾਲਸਾ ਫੌਜਾਂ ਨਾਲ ਸੰਧੀ ਕਰਨੀ ਪਈ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਇੱਕ ਹੱਦ ਤਿੱਬਤ ਤੋਂ ਹਿੰਦੂਕੁਸ਼ ਦੇ ਪਹਾੜਾਂ ਨਾਲ ਲੱਗਦੀ ਸੀ ਅਤੇ ਦੂਜੀ ਸਿੰਧ ਦੇ ਨਾਲ। ਇੱਕ ਪਾਸੇ ਸਤਲੁਜ ਦਰਿਆ ਸੀ ਅਤੇ ਦੂਜੇ ਪਾਜੇ ਦੂਜੇ ਪਾਸੇ ਖੈਬਰ ਅਤੇ ਸੁਲੇਮਾਨ ਦੀਆਂ ਪਹਾੜੀਆਂ। ਉਹਨਾਂ ਦੇ ਰਾਜ ਦਾ ਖੇਤਰਫਲ ਇੱਕ ਲੱਖ ਪੰਤਾਲੀ ਹਜ਼ਾਰ ਵਰਗ ਮੀਲ ਸੀ। ਇਸ ਵਿਸ਼ਾਲ ਖਾਲਸਾ ਰਾਜ ਵਰਗੀ ਮਿਸਾਲ ਅੱਜ ਤੱਕ ਕਿਤੇ ਹੋਰ ਨਹੀਂ ਲੱਭਦੀ। ਇਸ ਦਰਬਾਰ ਵੱਲੋਂ ਦਿੱਤਾ ਗਿਆ ਖੁਸ਼ਹਾਲ ਅਤੇ ਹਲੀਮੀ ਰਾਜ ਅਜੋਕੀਆਂ ਸਰਕਾਰਾਂ ਲਈ ਇੱਕ ਪ੍ਰੇਰਨਾ ਸਰੋਤ ਹੈ। ਇਨ੍ਹਾਂ ਕਾਰਨਾਂ ਕਰਕੇ ਹੀ ਬੀ ਬੀ ਸੀ ਚੈਨਲ ਵੱਲੋਂ ਕਰਵਾਏ ਗਏ ਇੱਕ ਸਰਵੇਖਣ ਵਿੱਚ ਦੁਨੀਆ ਭਰ ਦੇ ਪ੍ਰਸਿੱਧ ਇਤਿਹਾਸਕਾਰਾਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਸ਼ਾਸਨ ਕਾਲ ਨੂੰ ਸਭ ਤੋਂ ਵੱਧ ਪਸੰਦ ਕੀਤਾ ਅਤੇ ਪੂਰੀ ਦੁਨੀਆ ਵਿੱਚ ਪਹਿਲੇ ਨੰਬਰ 'ਤੇ ਆਉਣ ਦਾ ਮਾਣ ਬਖਸ਼ਿਆ।
ਜੱਟ ਕਬੀਲੇ ਦੇ ਬੱਚਿਆਂ ਨੂੰ ਇਸ ਗੱਲ ਦੀ ਸੋਝੀ ਹੋਣੀ ਚਾਹੀਦੀ ਹੈ ਕਿ ਅਸੀਂ ਉਸ ਕਬੀਲੇ ਦੇ ਵਾਰਸ ਹਾਂ ਜਿਸ ਦੇ ਬਜ਼ੁਰਗਾਂ ਨੇ ਅਠਾਰਾਂ ਸੌ ਇੱਕ ਤੋਂ ਅਠਾਰਾਂ ਸੌ ਉਣੰਜਾ ਤੱਕ ਦੁਨੀਆ ਨੂੰ ਮਨੁੱਖੀ ਬਰਾਬਰਤਾ ਅਤੇ ਸਰਬੱਤ ਦੇ ਭਲੇ ਵਾਲਾ ਹਲੀਮੀ ਰਾਜ ਦੇਣ ਦੀ ਲਾਮਿਸਾਲ ਉਦਾਹਰਨ ਸਥਾਪਿਤ ਕੀਤੀ ਸੀ। ਆਓ ਅਸੀਂ ਸਾਰੇ ਦ੍ਰਿੜ ਸੰਕਲਪ ਹੋਈਏ ਕਿ ਆਪਣੇ ਬੱਚਿਆਂ ਨੂੰ ਸੋਸ਼ਲ ਮੀਡੀਆ ਰਾਹੀਂ ਪ੍ਰਚਾਰ ਕਰਕੇ ਸਿੱਖ ਇਤਿਹਾਸ ਬਾਰੇ ਜਾਣੂ ਕਰਵਾ ਕੇ ਉਹਨਾਂ ਦੇ ਮਹਾਨ ਕਾਰਨਾਮਿਆਂ ਅਤੇ ਸਥਾਪਿਤ ਕੀਤੇ ਹਲੀਮੀ ਰਾਜ ਬਾਰੇ ਦੱਸਾਂਗੇ ਅਤੇ ਉਹਨਾਂ ਅੰਦਰ ਇੱਕ ਬਿਰਤੀ ਪ੍ਰਬਲ ਕਰਾਂਗੇ ਕਿ ਉਹ ਵੀ ਆਪਣੇ ਬਜ਼ੁਰਗਾਂ ਦੀ ਤਰ੍ਹਾਂ ਸਰਬੱਤ ਦੇ ਭਲੇ ਲਈ ਸ਼ਕਤੀਸ਼ਾਲੀ ਹਲੀਮੀ ਰਾਜ ਸਥਾਪਿਤ ਕਰਕੇ ਮਨੁੱਖਤਾ ਦੀ ਭਲਾਈ ਲਈ ਵੱਡੇ ਕਾਰਜ ਕਰ ਸਕਣ। ਸੋ ਸੰਸਾਰ ਦੇ ਇੱਕੋ ਇੱਕ undefeated ਜੱਟ ਸਿੱਖ ਮਹਾਰਾਜਾ ਸ਼ੇਰ ਏ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।